ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਹੁਣ ਕਿਸਾਨ ਭਰਾਵਾਂ ਦੇ ਵਿੱਚ ਇੱਕੋ ਹੀ ਚਰਚਾ ਜ਼ਿਆਦਾ ਚੱਲ ਰਹੀ ਹੈ ਕਿ ਝੋਨੇ ਦੇ ਝਾੜ ਨੇ ਜਿਹੜੇ ਇਸ ਵਾਰ ਬਹੁਤ ਘੱਟ ਆ ਰਹੇ ਨੇ। ਕੀ ਸੱਚਾਈ ਆ? ਕਿੰਨਾ ਕੁ ਆਉਣ ਵਾਲੇ ਦਿਨਾਂ ਦੇ ਵਿੱਚ ਝਾੜ ਦੇ ਵਿੱਚ ਗਿਰਾਵਟ ਆ ਸਕਦੀ ਹੈ ਜਾਂ ਇਸ ਵਾਰ ਜਿਹੜਾ ਝਾੜ ਆਉਣਾ ਉਹ ਕਿਸ ਤਰੀਕੇ ਦਾ ਰਹਿ ਸਕਦਾ, ਉਹਦੇ ਬਾਰੇ ਕਿਸਾਨ ਭਰਾਵੋ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ। ਨਵੇਂ ਚੈਨਲ ਨਾਲ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਗੱਲ ਕਰਦੇ ਹਾਂ ਕਿਸਾਨ ਭਰਾਵੋ ਪਹਿਲਾਂ ਤਾਂ ਝਾੜ ਦੀ। ਸਭ ਤੋਂ ਪਹਿਲਾਂ ਤਾਂ ਕਿਸਾਨ ਭਰਾਵੋ ਵੱਡੀ ਗੱਲ ਇਹੀ ਹੁੰਦੀ ਹੈ ਕਿ ਦਾਣੇ ਨੇ ਜਿਹੜੇ ਆਪਣੇ ਆਪਾਂ ਖੇਤਾਂ ਦੇ ਵਿੱਚ ਖਿਲਾਰੇ ਸੀ ਉਹ ਚੰਗੇ ਤਰੀਕੇ ਦੇ ਨਾਲ ਪੱਕ ਕੇ ਤਿਆਰ ਹੋ ਕੇ ਆਪਣੇ ਘਰੇ ਆ ਜਾਣ, ਘੱਟ ਜਾਂ ਵੱਧ ਇਹ ਬਾਅਦ ਦੀ ਗੱਲ ਆ, ਕਿਉਂਕਿ ਇਸ ਵਾਰ ਜੋ ਤਰਾਸਦੀ ਹੋਈ ਆ ਹੜ੍ਹਾਂ ਦੇ ਕਰਕੇ, ਕਿਉਂਕਿ ਉੱਥੇ ਬਹੁਤ ਸਾਰੇ ਕਿਸਾਨ ਭਰਾ ਨੇ ਜਿਹੜੇ ਇਸ ਟਾਈਮ ਬਾਰੇ ਸੋਚਣ ਤੋਂ ਵੀ ਵਾਂਝੇ ਰਹਿ ਗਏ ਨੇ। ਸੋ ਇਸੇ ਕਰਕੇ ਵਾਹਿਗੁਰੂ ਦੇ ਸ਼ੁਕਰਾਨੇ ਕਰਨੇ ਚਾਹੀਦੇ ਨੇ ਜਿਹੜੇ ਕਿਸਾਨ ਭਰਾ ਇਸ ਸਟੇਜ ਨੂੰ ਦੇਖਣ ਤੱਕ ਪਹੁੰਚੇ ਨੇ। ਗੱਲ ਕਰਦੇ ਹਾਂ ਕਿਸਾਨ ਭਰਾਵੋ ਚਲੋ ਝਾੜ ਦੀ, ਕਿਉਂਕਿ ਇਹ ਚੀਜ਼ਾਂ ਵੀ ਨਾਲ ਦੀ ਨਾਲ ਚੱਲਦੀਆਂ ਰਹਿੰਦੀਆਂ ਨੇ। ਜਦੋਂ ਆਪਾਂ ਸਹੀ ਤਰੀਕੇ ਦੇ ਨਾਲ ਆਪਣੀ ਫਸਲ ਹੁੰਦੀ ਹੈ ਤਾਂ ਉਦੋਂ ਆਪਾਂ ਝਾੜ ਬਾਰੇ ਜ਼ਰੂਰ ਚੰਗਾ ਸੋਚਦੇ ਹਾਂ। ਤਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਝੋਨੇ ਵੱਢੇ, ਉੱਥੇ ਪਰਮਲ ਝੋਨਿਆਂ ਦੇ ਝਾੜ ਨੇ ਜਿਹੜੇ ਵੀਹ ਤੋਂ ਅਠਾਈ ਕੁਇੰਟਲ ਦੇ ਵਿੱਚ ਵਿੱਚ ਚੱਲਦੇ ਰਹੇ ਅਤੇ ਜਿਹੜੇ ਬਾਸਮਤੀ ਨੇ ਸੋਲਾਂ ਤੋਂ ਬਾਈ ਕੁਇੰਟਲ ਤੱਕ ਦੇ ਝਾੜ ਨੇ ਲਗਭਗ ਆਏ ਨੇ। ਉੱਤੇ ਥੱਲੇ ਇੱਕ ਦੋ ਕੁਇੰਟਲ ਹੋ ਸਕਦੇ ਨੇ, ਕਿਤੇ ਇੱਕਾ ਦੁੱਕਾ ਕੇਸ ਹੋ ਸਕਦੇ, ਪਰ ਇੱਥੇ ਜੇ ਚੱਲਿਆ ਇਹ ਕੰਮ ਤਾਂ ਆਪਾਂ ਇਸ ਝਾੜ ਨੂੰ ਘੱਟ ਆਂਕ ਰਹੇ ਹਾਂ, ਘੱਟ ਕਹਿ ਰਹੇ ਹਾਂ। ਪਰ ਇੱਥੇ ਵੀ ਇੱਕ ਚੀਜ਼ ਦੇਖਣੀ ਬਣਦੀ ਹੈ ਕਿਸਾਨ ਭਰਾਵੋ, ਬਹੁਤ ਸਾਰੇ ਕਿਸਾਨ ਭਰਾਵਾਂ ਦੀ ਮਜਬੂਰੀ ਹੁੰਦੀ ਹੈ ਕਿ ਉਹਨਾਂ ਨੇ ਖੇਤ ਦੇ ਵਿੱਚ ਹੋਰ ਕੋਈ ਸਬਜ਼ੀ ਭਾਜੀ ਆਲੂ ਵਗੈਰਾ ਦੀ ਫਸਲ ਕਰਨੀ ਹੁੰਦੀ ਹੈ। ਉੱਥੇ ਉਹਨਾਂ ਕਿਸਾਨ ਭਰਾਵਾਂ ਦੀ ਮਜਬੂਰੀ ਹੁੰਦੀ ਹੈ ਸ਼ੋਰਟ ਟਰਮ ਦੀਆਂ ਵਰਾਇਟੀਆਂ ਜਿਹੜੀਆਂ ਇਹਨਾਂ ਖੇਤਾਂ ਦੇ ਵਿੱਚ ਲਾਉਣੀਆਂ। ਉੱਥੇ ਝਾੜ ਮੈਟਰ ਨਹੀਂ ਕਰਦਾ, ਉੱਥੇ ਮੈਟਰ ਕਰਦਾ ਕਿ ਤੀਜੀ ਫਸਲ ਆ ਜਿਹੜੀ ਉਹ ਆਪਾਂ ਲੈਣੀ ਆ ਅਤੇ ਸਹੀ ਢੰਗ ਦੇ ਨਾਲ ਤਿੰਨ ਫਸਲਾਂ ਕਵਰ ਕਰਨੀਆਂ ਨੇਗੀਆਂ, ਤਾਂ ਇਸੇ ਕਰਕੇ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਪਰ ਬਹੁਤ ਸਾਰੇ ਕਿਸਾਨ ਭਰਾ ਨੇ ਜਿਨ੍ਹਾਂ ਨੇ ਕਣਕ ਬੀਜਣੀ ਸੀ, ਇਸ ਵਾਰ ਵੀ ਉਹਨਾਂ ਕਿਸਾਨ ਭਰਾਵਾਂ ਨੇ ਅਗੇਤੇ ਜਿਹੜੇ ਝੋਨੇ ਸੀ ਉਹ ਲਾਉਣ ਦੀ ਗਲਤੀ ਕੀਤੀ। ਗਲਤੀ ਕਿਉਂ ਕਹਿ ਰਿਹਾ? ਕਿਉਂਕਿ ਕਿਸਾਨ ਭਰਾਵੋ ਬਾਈ ਚੌਵੀ ਕੁਆਂਟਲ ਵਾਲਾ ਝਾੜ ਆ ਜਿਹੜਾ ਪਰਮਲ ਝੋਨੇ ਦਾ, ਉਹ ਕੋਈ ਖਾਸ ਵਧੀਆ ਨਹੀਂ ਹੁੰਦਾ, ਕਿਉਂਕਿ ਇੱਕ ਤਾਂ ਝੋਨਾ ਦੇਖ ਰਹੇ ਹੋ ਤੁਸੀਂ, ਇਹ ਘੱਟ ਟਾਈਮ ਦੀ ਵਰਾਇਟੀ ਆ, ਪਸੇਤੀ ਲੱਗੀ ਹੋਈ ਆ। ਇਹ ਲਗਭਗ ਆਪਾਂ ਕਹੀਏ ਜਿਹੜਾ ਟਾਈਮ ਇਹਦਾ ਹੁੰਦਾ ਲੱਗਣ ਦਾ। ਇੱਕ ਆ ਗਈ, ਇਹ ਅਗੇਤੀ ਲੱਗੀ ਹੋਈ ਆ, ਇਹ ਲੌਂਗ ਟਰਮ ਦੀ ਵਰਾਇਟੀ ਹੈ। ਪੂਸਾ ਚੁਤਾਲੀ ਨੂੰ ਟੱਕਰ ਦੇਣ ਵਾਲੀ, ਜਿਵੇਂ ਆਪਾਂ ਕਹੀਏ ਟਾਈਮ 'ਚ ਉਦੋਂ ਵੀ ਜ਼ਿਆਦਾ ਟਾਈਮ ਲੈਣ ਵਾਲੀਆਂ ਵਰਾਇਟੀਆਂ 'ਚ ਬਹੁਤ ਸਾਰੀਆਂ ਵਰਾਇਟੀਆਂ ਨੇ, ਡੋਗਰ ਪੂਸਾ, ਪੀਲੀ ਪੂਸਾ ਵਰਗੀਆਂ, ਉਹਨਾਂ 'ਚੋਂ ਆਉਂਦੀ ਹੈ। ਤਾਂ ਹੁਣ ਇਹਨਾਂ ਵਰਾਇਟੀਆਂ ਦਾ ਤਾਂ ਟਾਈਮ ਹੁੰਦਾ ਮੰਨ ਲੈਂਦੇ ਹਾਂ, ਪਰ ਜਿਹੜੇ ਕਿਸਾਨ ਭਰਾ ਅਗੇਤੀਆਂ ਬਿਨਾਂ ਕਿਸੇ ਕਾਰਨ ਕਰਕੇ ਅਗੇਤੇ ਸੌ ਟਰਮ ਦੀਆਂ ਲਾਉਂਦੇ, ਉੱਥੇ ਕਿਤੇ ਨਾ ਕਿਤੇ ਉਹ ਸੱਟਾ ਲਾ ਰਹੇ ਹੁੰਦੇ ਆ। ਸੱਟਾ ਹਰ ਵਾਰ ਨਹੀਂ ਕਾਮਯਾਬ ਹੁੰਦਾ। ਪਿਛਲੇ ਸਾਲਾਂ ਦੇ ਵਿੱਚ ਪੰਜ ਚਾਰ ਸਾਲਾਂ ਦੇ ਪੰਜ ਚਾਰ ਸਾਲਾਂ ਦੇ ਵਿੱਚੋਂ ਇੱਕ ਅੱਧਾ ਸਾਲ ਆ ਜਿਹੜਾ ਚੰਗਾ ਝਾੜ ਨਿਕਲਿਆ ਹੁੰਦਾ, ਪਰ ਇਸ ਵਾਰ ਕੁੱਲ ਮਿਲਾ ਕੇ ਜਿਹੜੇ ਪਿਛਲੇ ਹਫ਼ਤੇ ਦੇ ਵਿੱਚ ਕਟਾਈ ਹੋਈ ਹੈ ਝੋਨੇ ਦੀ, ਖਾਸ ਕਰਕੇ ਰਿਪੋਰਟਾਂ ਇਹੀ ਨੇ ਕਿ ਚੰਗੇ ਝਾੜ ਨਹੀਂ ਆਏ। ਪਰ ਕਿਸਾਨ ਭਰਾਵੋ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ, ਜਿਹੜੇ ਇੱਕ ਹਫ਼ਤੇ ਬਾਅਦ ਵੱਢੇ ਜਾਣਗੇ, ਜਿਹੜੇ ਬਾਰਾਂ ਤੋਂ ਪੰਦਰਾਂ ਤਰੀਕ ਦੇ ਵਿੱਚ ਵੱਢੇ ਜਾਣਗੇ ਜਾਂ ਉਸ ਤੋਂ ਬਾਅਦ ਵੱਢੇ ਜਾਣਗੇ ਝੋਨੇ, ਜਿਨ੍ਹਾਂ ਦੀ ਉਸ ਟਾਈਮ 'ਤੇ ਕਟਾਈ ਹੋਣੀ ਆ, ਕਹਿਣ ਦਾ ਭਾਵ ਦਸ ਕੁ ਤਰੀਕ ਵੀ ਆਪਾਂ ਰੱਖ ਲਈਏ ਜਿਨ੍ਹਾਂ ਦੀ ਉਸ ਤੋਂ ਬਾਅਦ ਕਟਾਈ ਹੋਣੀ ਸ਼ੁਰੂ ਹੋ ਜੂ, ਤਾਂ ਉਸ ਝਾੜ ਨੂੰ ਆਪਾਂ ਫਾਈਨਲ ਝਾੜ ਮੰਨਦੇ ਹੁੰਦੇ ਹਾਂ। ਇਸ ਝਾੜ ਦੀ ਗਿਣਤੀ ਆਪਾਂ ਉਸ ਝਾੜ ਦੇ ਵਿੱਚ ਨਹੀਂ ਕਰਨੀ ਹੁੰਦੀ ਕਿ ਇਸ ਸਾਲ ਝਾੜ ਕਿਹੋ ਜਿਹਾ ਰਿਹਾ।
ਕਿਉਂਕਿ ਇੱਥੇ ਕਿਤੇ ਨਾ ਕਿਤੇ ਅਗੇਤੇ ਝੋਨੇ ਦਾ ਝਾੜ ਨਹੀਂ ਆਉਂਦਾ। ਇੱਕ ਚੀਜ਼ ਹੋਰ, ਘੱਟ ਟਾਈਮ ਵਾਲੇ ਲਾਏ ਹੋਏ ਅਗੇਤੇ ਝੋਨੇ ਦਾ ਝਾੜ ਨਹੀਂ ਆਉਂਦਾ ਅਤੇ ਲੰਮੇ ਟਾਈਮ ਵਾਲਾ ਲੱਗਿਆ ਅਗੇਤਾ ਝੋਨਾ ਕਿਤੇ ਨਾ ਕਿਤੇ ਉਹਨਾਂ ਦਿਨਾਂ ਦੇ ਵਿੱਚ ਹੀ ਜਾ ਢੁਕਦਾ ਅਤੇ ਉੱਥੇ ਉਹਦਾ ਆਪਾਂ ਕਹਿ ਸਕਦੇ ਕਿ ਚੰਗਾ ਝਾੜ ਦੇਖਣ ਨੂੰ ਮਿਲ ਸਕਦਾ। ਸੋ ਕਿਸਾਨ ਭਰਾਵੋ, ਇੱਕ ਹਫ਼ਤੇ ਬਾਅਦ ਜਿਹੜਾ ਝੋਨਾ ਲਗਭਗ ਦਾ ਬਾਰਾਂ ਪੰਦਰਾਂ ਅਕਤੂਬਰ ਤੋਂ ਵਢਾਈ ਜਿਹਦੀ ਸ਼ੁਰੂ ਹੋਊ, ਉਹਦੇ ਝਾੜ ਨੋਰਮਲ ਰਹਿਣਗੇ, ਠੀਕ ਰਹਿਣਗੇ ਕੁੱਲ ਮਿਲਾ ਕੇ, ਪਰ ਕੁਇੰਟਲ ਦੋ ਕੁਇੰਟਲ ਝਾੜ ਫਿਰ ਵੀ ਘਟੇਗਾ। ਉਹ ਕੀ ਕਾਰਨ, ਉਹ ਅੱਗੇ ਆਪਾਂ ਗੱਲ ਕਰਦੇ ਹਾਂ। ਆਪਾਂ ਨੇ ਲਗਭਗ ਤਿੰਨ ਕੁ ਵੀਡੀਓ ਪਾ ਕੇ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਜਦੋਂ ਪਨੀਰੀਆਂ ਵਗੈਰਾ ਬੀਜਣ ਦਾ ਟਾਈਮ ਚੱਲ ਰਿਹਾ ਸੀ ਕਿ ਇਸ ਵਾਰ ਸਰਕਾਰ ਨੇ ਤਰੀਕ ਜ਼ਰੂਰ ਅਗੇਤੀ ਦੇ ਦਿੱਤੀ ਹੈ। ਸਰਕਾਰ ਦੇ ਕਹੇ ਦੇ ਅਨੁਸਾਰ ਨਹੀਂ ਆਪਾਂ ਨੇ ਅਗੇਤਾ ਝੋਨਾ ਲਾਉਣਾ, ਆਪਾਂ ਆਪਣੀ ਵਰਾਇਟੀ, ਪਿਛਲੇ ਸਾਲਾਂ ਦੀ ਕਰੋਪ ਪ੍ਰੈਕਟਿਸ ਅਤੇ ਆਪਣੇ ਖੇਤ ਦੀ ਪਾਣੀ ਪ੍ਰਬੰਧਨ ਜਾਂ ਮੌਸਮ ਨੂੰ ਦੇਖਦੇ ਹੋਏ ਆਪਾਂ ਨੇ ਵਰਾਇਟੀਆਂ ਦੀ ਚੋਣ ਕਰਨੀ ਆ ਅਤੇ ਉਹਦੇ ਟਾਈਮਿੰਗ ਦੀ ਚੋਣ ਕਰਨੀ ਹੁੰਦੀ ਆ। ਪਰ ਬਹੁਤ ਸਾਰੇ ਕਿਸਾਨ ਭਰਾ ਇੱਕ ਗਲਤੀ ਹੋਰ ਕਰ ਗਏ। ਆਪਣੇ ਅਕਸਰ ਹੀ ਕੀ ਹੁੰਦਾ ਸੀ ਨਾ, ਪਿਛਲੇ ਸਾਲਾਂ ਦੇ ਵਿੱਚ ਵੀਹ ਕੁ ਜੂਨ ਤੋਂ ਝੋਨੇ ਦੀ ਜਿਹੜੀ ਲਵਾਈ ਸ਼ੁਰੂ ਹੁੰਦੀ ਹੈ, ਅਗੇਤੀਆਂ ਜਿਹੜੀਆਂ ਲੱਗਣ ਵਾਲੀਆਂ ਵਰਾਇਟੀਆਂ ਹੁੰਦੀਆਂ ਨੇ ਲੰਮੇ ਟਾਈਮ ਵਾਲੀਆਂ, ਤਾਂ ਉੱਥੇ ਲਗਭਗ ਉਦੋਂ ਦਸ ਕੁ ਦਿਨਾਂ ਬਾਅਦ, ਦਸ ਬਾਰਾਂ ਦਿਨਾਂ ਬਾਅਦ ਪਛੇਤੇ ਝੋਨੇ ਦੀ ਲਵਾਈ ਹੋ ਜਾਂਦੀ। ਕਿਤੇ ਨਾ ਕਿਤੇ ਉੱਥੇ ਜੁਲਾਈ ਆ ਜਾਂਦੀ ਸੀ, ਜੁਲਾਈ ਦਾ ਪਹਿਲਾ ਹਫ਼ਤਾ ਜਾਂ ਦੂਜਾ ਹਫ਼ਤਾ ਚੱਲ ਪੈਂਦਾ, ਕਹਿਣ ਦਾ ਭਾਵ ਜੁਲਾਈ ਦਾ ਪਹਿਲਾ ਪੰਦਰਵਾੜਾ ਚੱਲ ਪੈਂਦਾ ਸੀ। ਪਰ ਇਸ ਵਾਰ ਕੀ ਹੋਇਆ, ਇੱਕ ਤੋਂ ਪੰਜ ਤੋਂ ਅੱਠ ਦਸ ਤਰੀਕ ਤੋਂ ਲਗਭਗ ਅਗੇਤੇ ਝੋਨੇ ਲਾਤੇ ਅਤੇ ਦਸ ਕੁ ਦਿਨਾਂ ਬਾਅਦ ਪਛੇਤੇ ਝੋਨੇ ਲਾਤੇ। ਕਹਿਣ ਦਾ ਭਾਵ ਵੀਹ ਕੁ ਜੂਨ ਆਈ, ਜੁਲਾਈ ਦਾ ਟੱਚ ਵੀ ਨਹੀਂ ਹੋਈ ਕਿਤੇ। ਇਸ ਕਰਕੇ ਵੀ ਜਿਹੜਾ ਅਗੇਤੇ ਝੋਨੇ ਦਾ ਝਾੜ ਆ ਉਹ ਥੋੜ੍ਹਾ ਜਿਹਾ ਨਜਾਇਜ਼ ਹੀ ਅਗੇਤਾ ਹੋ ਗਿਆ, ਤਾਂ ਵੀ ਝਾੜ ਘਟਿਆ ਗਾ। ਅਤੇ ਇੱਕ ਹੋਰ ਬਹੁਤ ਵੱਡਾ ਕਾਰਨ, ਪਿਛਲੇ ਦਿਨਾਂ ਦੇ ਵਿੱਚ ਆਪਾਂ ਤੁਹਾਡੇ ਨਾਲ ਵੀਡੀਓ ਪਾ ਕੇ ਗੱਲਬਾਤ ਸਾਂਝੀ ਕੀਤੀ ਸੀ ਕਿ ਕੁਇੰਟਲ ਤੋਂ ਦੋ ਕੁਇੰਟਲ ਤੱਕ ਦਾ ਜਿਹੜਾ ਝਾੜ ਦਾ ਧੱਕਾ ਲੱਗ ਸਕਦਾ। ਉਹ ਕਿਸਾਨ ਭਰਾ ਅਗੇਤੇ ਝੋਨੇ ਨੂੰ ਤਾਂ ਲੱਗ ਹੀ ਗਿਆ, ਸਾਰੇ ਪਾਸੋਂ ਹੀ ਮਾਰ ਪੈ ਗਈ ਲਗਭਗ ਆਪਾਂ ਕਹਿ ਸਕਦੇ ਹਾਂ, ਪਰ ਪਛੇਤੇ ਝੋਨੇ ਨੂੰ ਵੀ ਉਹ ਕੁਇੰਟਲ ਤੋਂ ਦੋ ਕੁਇੰਟਲ ਦਾ ਜਿਹੜਾ ਧੱਕਾ ਹੈਗਾ ਉਹ ਦੇਖਣ ਨੂੰ ਮਿਲੂਗਾ। ਉਹ ਕੀ ਕਾਰਨ? ਪਿਛਲੇ ਦਿਨਾਂ 'ਚ ਆਪਾਂ ਇੱਕ ਵੀਡੀਓ ਕੀਤੀ ਸੀ ਕਿ ਜਿਹੜੀਆਂ ਮੁੰਜਰਾਂ ਨੇਗੀਆਂ ਉਹ ਐਂਡ ਤੋਂ ਲੰਡੀਆਂ ਜਿਹੀਆਂ ਦਿਖਾਈ ਦਿੰਦੀਆਂ ਨੇ, ਕਹਿਣ ਦਾ ਭਾਵ ਪੰਜ ਸੱਤ ਚਾਰ ਦੋ ਦਾਣੇ, ਕਹਿਣ ਦਾ ਭਾਵ ਦੋ ਚਾਰ ਪੰਜ ਸੱਤ ਦਾਣੇ ਨੇ ਜਿਹੜੇ ਉਹ ਮਿਸਿੰਗ ਸੀਗੇ, ਇਸ ਤਰੀਕੇ ਦੇ ਨਾਲ ਸੀਗੇ, ਤੁਸੀਂ ਦੇਖ ਸਕਦੇ ਹੋ। ਹੁਣ ਜਦੋਂ ਤੁਸੀਂ ਇੱਕ ਮੁੰਜਰ ਲੈ ਕੇ ਉਹਦੀ ਪਰਸੈਂਟੇਜ ਕੱਢ ਲਓ, ਉਹਦੇ ਵਿੱਚੋਂ ਜੇਕਰ ਪੰਜ ਦਾਣਿਆਂ ਦੀ ਮਿਸਿੰਗ ਹੈਗੀ ਆ ਤਾਂ ਤੁਸੀਂ ਸਮਝ ਸਕਦੇ ਹੋ ਕਿ ਪਰਸੈਂਟੇਜ ਦੇ ਹਿਸਾਬ ਦੇ ਨਾਲ ਕਿੰਨਾ ਕੁ ਨੁਕਸਾਨ ਤੁਹਾਡੇ ਖੇਤ ਦੇ ਵਿੱਚ ਹੋ ਸਕਦਾ, ਕਿਉਂਕਿ ਇੱਕ ਬੂਟੇ ਦੇ ਉੱਤੇ ਕਾਫੀ ਸਾਰੀਆਂ ਮੁੰਜਰਾਂ ਹੁੰਦੀਆਂ ਨੇ। ਉਹਨਾਂ ਮੁੰਜਰਾਂ ਦੀ ਜੇਕਰ ਦਾਣਿਆਂ ਦੀ ਗਿਣਤੀ ਕਰਕੇ ਉਦੋਂ ਬਾਅਦ ਉਹਦਾ ਵੇਟ ਕਰਕੇ ਪਰਸੈਂਟੇਜ ਕੱਢੋਗੇ ਤਾਂ ਘੱਟੋ ਘੱਟ ਕੁਇੰਟਲ, ਵੱਧ ਤੋਂ ਵੱਧ ਦੋ ਕੁਇੰਟਲ ਦਾ ਜਿਹੜਾ ਧੱਕਾ ਗਾ ਤੁਹਾਡੇ ਝੋਨੇ ਦੇ ਝਾੜ ਨੂੰ ਲੱਗ ਸਕਦਾ। ਪਰ ਇਹ ਵੀ ਨਹੀਂ ਹੈਗਾ ਕਿ ਇਸ ਧੱਕੇ ਦੇ ਨਾਲ ਅਗੇਤੇ ਝੋਨੇ ਵਾਲੇ ਝਾੜ ਆਉਣ ਲੱਗ ਜਾਣਗੇ, ਨਹੀਂ ਆਉਂਦੇ। ਪਛੇਤੇ ਝੋਨੇ ਦਾ ਝਾੜ ਠੀਕ ਰਹੂਗਾ, ਬੰਪਰ ਨਹੀਂ ਝਾੜ ਰਹਿਣ ਵਾਲਾ ਇਸ ਵਾਰ, ਇਹ ਚੀਜ਼ ਵੀ ਦਿਮਾਗ ਦੇ ਵਿੱਚੋਂ ਕੱਢ ਦਿਓ। ਪਰ ਹਾਂ, ਝਾੜ ਐਵਰੇਜ ਰਹਿਣਗੇ, ਐਵਰੇਜ ਤੋਂ ਵੀ ਕੁਇੰਟਲ ਘੱਟ ਸਕਦੇ ਨੇਗੇ। ਜਿੰਨੇ ਕੁ ਆਪਾਂ ਆਮ ਕਹਿੰਦੇ ਹੁੰਦੇ ਹਾਂ ਕਿ ਝਾੜ ਨਿਕਲਦੇ ਨੇ, ਉੱਥੋਂ ਤੋਂ ਤੁਹਾਡੇ ਕੁਇੰਟਲ ਝਾੜ ਘੱਟ ਸਕਦਾ, ਵੱਧਦਾ ਨਹੀਂ ਹੈਗਾ। ਇਹ ਚੀਜ਼ ਨੂੰ ਧਿਆਨ 'ਚ ਰੱਖ ਕੇ ਚੱਲਣਾ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਜਿਹੜੀਆਂ ਮੁੰਜਰਾਂ ਦੇ ਉੱਤੋਂ ਦਾਣੇ ਜਿਹੜੇ ਸਾਲ ਮਿਸ ਹੁੰਦੇ ਨੇ, ਆਪਾਂ ਪਿਛਲੇ ਕਈ ਸਾਲਾਂ ਤੋਂ ਨੋਟ ਕਰ ਰਹੇ ਹਾਂ, ਤਾਂ ਉਹਨਾਂ ਨੇ ਆਪਣਾ ਰੰਗ ਆ ਜਿਹੜਾ ਉਹ ਦਿਖਾ ਕੇ ਜਾਣਾ ਹੀ ਹੁੰਦਾ। ਇਹਨਾਂ ਚੀਜ਼ਾਂ ਬਾਰੇ ਵੀ ਕਿਸਾਨ ਭਰਾਵੋ ਦਿਮਾਗ ਦੇ ਵਿੱਚ ਪਹਿਲਾਂ ਤੋਂ ਆਪਣੇ ਘਰ ਕਰ ਲੈਣਾ ਚਾਹੀਦਾ ਆਪਾਂ ਨੂੰ ਕਿ ਕਿੰਨਾ ਕੁ ਝਾੜ ਆਪਣਾ ਹੋ ਸਕਦਾ। ਤਾਂ ਕਿਸਾਨ ਭਰਾਵੋ ਮੁੱਕਦੀ ਗੱਲ ਇਹੀ ਆ, ਪਿਛਲੇ ਹਫ਼ਤੇ ਦੇ ਝਾੜ ਡਾਊਨ ਰਹੇ ਹੋਣਾ ਠੀਕ ਠਾਕ ਜੇ ਅਗੇਤੇ ਝੋਨੇ ਥੋੜ੍ਹੇ ਟਾਈਮ ਲੱਗੇ ਦੇ ਨਿਕਲ ਆਉਣਗੇ, ਪਰ ਅਗਲੇ ਦਿਨਾਂ ਦੇ ਵਿੱਚ ਜਿਹੜੇ ਪਛੇਤੇ ਲੱਗੇ ਹੋਏ ਝੋਨੇ ਨੇ, ਅਗੇਤੇ ਲੱਗੇ ਹੋਏ ਨੇ, ਜਿਹੜੇ ਵੀ ਝੋਨੇ ਨੇ, ਉਹਨਾਂ ਦੇ ਝਾੜ ਐਵਰੇਜ ਰਹਿਣਗੇ। ਝਾੜ ਕਹਿਣ ਦਾ ਭਾਵ ਸਟੇਬਲ ਝਾੜ ਹੋ ਜਾ। ਉਸ ਝਾੜ ਦੀ ਗਿਣਤੀ ਹੀ ਆਪਾਂ ਸਾਲਾਂ ਦੇ ਮੁਤਾਬਕ ਕਿ ਕਿਹੋ ਜਿਹਾ ਰਿਹਾ, ਫਿਰ ਉਹਦੇ ਵਿੱਚ ਕਰਨੀ ਹੁੰਦੀ ਹੈ। ਅਗੇਤੇ ਝੋਨੇ ਦੇ ਝਾੜ ਨੂੰ ਇਸ ਚੀਜ਼ ਦੇ ਵਿੱਚ ਗਿਣਿਆ ਨਹੀਂ ਜਾਂਦਾ, ਕਦੇ ਵੀ ਨਹੀਂ ਗਿਣਿਆ ਜਾ ਸਕਦਾ। ਸੋ ਮੇਰਾ ਖਿਆਲ ਸਮਝ ਗਏ ਹੋਣੇ ਕਿ ਝਾੜ ਆ ਜਿਹੜਾ ਕਿੱਥੇ ਕੁ ਜਾ ਸਕਦਾ। ਤੁਸੀਂ ਕਿਹੜੀ ਵਰਾਇਟੀ ਲਾਈ ਹੈ, ਕਿੰਨੀ ਤਰੀਕ ਨੂੰ ਲਾਈ ਹੈ, ਜਾਂ ਤੁਹਾਡੇ ਕਟਾਈ ਕੀਤੀ ਹੈ, ਝਾੜ ਕੀ ਰਿਹਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਝਾੜ ਕੀ ਰਹਿੰਦੇ ਆਸਾਰ ਨੇ, ਜ਼ਰੂਰ ਗੱਲਬਾਤ ਸਾਂਝੀ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।